ਕੁਰੋ ਲਗਾਤਾਰ ਪ੍ਰਤੀ ਅਨਸਰਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ ਉਸੇ ਲੜੀ ਤਹਿਤ ਲੁਧਿਆਣਾ ਪੁਲਿਸ ਨੂੰ ਉਸ ਸਮੇਂ ਵੱਡੀ ਸਫਲਤਾ ਮਿਲੀ ਜਦੋਂ ਡਿਵੀਜ਼ਨ ਨੰਬਰ 5 ਦੀ ਪੁਲਿਸ ਨੇ ਜਵਾਰਨਗਰ ਇਲਾਕੇ ਵਿੱਚ ਗੱਡੀ ਦੀ ਖੋਹ ਕਰਨ ਵਾਲੇ ਦੋ ਲਟੇਰਿਆਂ ਅਤੇ ਚੋਰੀਕਾਰਾਂ ਖਰੀਦਣ ਵਾਲੇ ਕੁਵਾੜੀਆਂ ਨੂੰ ਗ੍ਰਿਫਤਾਰ ਕੀਤਾ ਇਸ ਮਾਮਲੇ ਦੇ ਵਿੱਚ ACP ਜਤਿੰਦਰ ਮਨਸਲ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਦੋਸ਼ੀਆਂ ਵੱਲੋਂ ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਕਈ ਥਾਵਾਂ ਤੇ ਇਹ ਖੋਹ ਅਤੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਚੁੱਕਾ ਹੈ ਦੋਸ਼ੀ ਫਰੋਜ਼ਪੁਰ ਦੇ ਰਹਿਣ ਵਾਲੇ ਨੇ ਤੇ ਦੋਸ਼ੀਆਂ ਦੇ ਕੋਲੋਂ ਇੱਕ ਖੋਹ ਕੀਤੀ ਸਕੋਡਾ ਕਾਰ ਵੀ ਬਰਾਮਦ ਹੋਈ ਹੈ ਅਤੇ ਚਾਰ ਮੋਟਰਸਾਈਕਲ ਬਰਾਮਦ ਕੀਤੇ ਨੇ ਉਹਨਾਂ ਨੇ ਦੱਸਿਆ ਕਿ ਜਿਹੜੀ ਕਾਰ ਜਵਾਰਨਗਰ ਕੈਂਪ ਵਿੱਚੋਂ ਖੋਈ ਗਈ ਸੀ ਉਸ ਕਾਰ ਨੂੰ ਇਹਨਾਂ ਨੇ ਕੁਆਡ ਦੇ ਵਿੱਚ ਵੇਚ ਦਿੱਤਾ ਹਾਲੇ ਉਸ ਦਾ ਕੋਈ ਕੁਝ ਨਹੀਂ ਮਿਲਿਆ ਇਸ ਮਾਮਲੇ ਦੇ ਵਿੱਚ ਉਹ ਜਾਂਚ ਕਰ ਰਹੇ ਹਨ ਦੱਸਣਯੋਗ ਹੈ ਕਿ ਦੋਸ਼ੀ ਇਸੇ ਤਰ੍ਹਾਂ ਜਿਹੜਾ ਵਕਫ ਵਕਫ ਸ਼ਹਿਰਾਂ 'ਚ ਜਾਂਦੇ ਸੀ ਚੋਰੀ ਦੀਆਂ ਘਟਨਾਵਾਂ ਜਾਂ ਖੋਹ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਸੀ ਅਤੇ ਪੁਛਗੇ ਦੌਰਾਨ ਹੋਰ ਵੀ ਵੱਡੇ ਖਲਾਸੇ ਹੋ ਸਕਦੇ ਇੱਕ ਮਿੱਤੀ 14 ਮਾਰਚ ਦੀ ਰਾਤ ਨੂੰ ਇਕ ਲੋਹਾਨੇ ਕਾਫੀ ਸੈਂਸੇਸ਼ਨਲ ਜਾਂ ਇਨਸੀਡੈਂਟ ਹੋਇਆ ਕੋਚਰ ਮਾਰਕੀਟ ਦੇ ਏਰੀਆ 'ਚ ਜਦੋਂ ਇੱਕ ਗੱਡੀ ਗੱਡੀ ਸਨੇਚਿੰਗ ਦਾ ਇਨਸੀਡੈਂਟ ਸੀਗਾ ਜਿਸ ਵਿੱਚ ਇੱਕ ਲੇਡੀ ਕਾਰ 'ਚ ਬੈਠੀ ਸੀ ਉਸ ਨੂੰ ਚਾਰ ਮੁੰਡਿਆਂ ਨੇ ਇੱਕੋ ਦਾਮ ਆ ਕੇ ਉਹਦਾ ਹਸਬੈਂਡ ਉੱtre ਹੀ ਸੀਗਾ ਕੋਈ ਸਮਾਨ ਲੈਣ ਮੈਡੀਕਲ ਸ਼ਾਪ ਤੋਂ ਤੋਂ ਨੂੰ ਗੱਡੀ ਦੀ ਭਜਾ ਕੇ ਲੈ ਜਾਣ ਦੀ ਵਿਦ ਭਜਾ ਕੇ ਲੈ ਗਏ ਤੇ ਬੰਦੇ ਨੇ ਆਪਦੀ ਲੇਡੀ ਜੋ ਹੈ ਉਸ ਨੂੰ ਰੈਸਕਿਊ ਕਰ ਲਿਆ ਪਰ ਅਨਫੋਰਚਨਟਲੀ ਗੱਡੀ ਉਹਦੀ ਨਾਲ ਹੀ ਉਹ ਸਨੈਚ ਕਰਕੇ ਲੈ ਗਏ ਸੀਗੇ ਜੋ ਇਨਸੀਡੈਂਟ ਕਾਫੀ ਸੈਂਸੇਸ਼ਨਲ ਸੀਗਾ ਕਾਫੀ ਮਤਲਬ ਕਿ ਲੋਕਾਂ ਚੋ ਵੀ ਸੀਗਾ ਵੀ ਹਾਂਜੀ ਕਾਫੀ ਇੱਕ ਛੋਟਾ ਜਿਵੇਂ ਡਰ ਦਾ ਮਾਹੌਲ ਵੀ ਬਣਿਆ ਸੀ ਪਰ ਐਜ਼ ਮਾਨਯੋਗ ਸੀਪੀ ਸਾਹਿਬ ਸ਼੍ਰੀ ਕੁਲਦੀਪ ਸਿੰਘ ਚਾਹਲ ਜੀ ਮਾਨਯੋਗ ਡੀਸੀਪੀ ਸਾਹਿਬ ਜਸਕਰਨਜੀਤ ਸਿੰਘ ਤੇਜਾ ਜੀ ਸਾਡੇ ਮਾਨਯੋਗ ਏਡੀਸੀਪੀ 3 ਪਹਿਲਾ ਰਮਨਦੀਪ ਸਿੰਘ ਪੁੱਲਰ ਸਰ ਹੁਣ ਗੁਰਪ੍ਰੀਤ ਕੌਰ ਪੂਰੇਵਾਲ ਮੈਮ ਸਾਰਿਆਂ ਨੇ ਲਗਾਤਾਰ ਅਸੀਂ ਮਤਲਬ ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਅਸੀਂ ਲਗਾਤਾਰ ਐਫਰਟ ਕਰ ਰਹੇ ਸੀ ਐਸਐਚਓ ਡਿਵੀਜ਼ਨ 5 ਇੰਚਾਰਜ ਚੌਂਕੀ ਕੋਚਰ ਮਾਰਕੀਟ ਵਿਦ ਮੀ ਤੇ ਅਸੀਂ ਲਗਾਤਾਰ ਇਹਨਾਂ ਨੂੰ ਫੜਨ ਲਈ ਇਹਨਾਂ ਨੂੰ ਸੋਰਸ ਲਗਾ ਕੇ ਇਹਨਾਂ ਨੂੰ ਹਿਊਮਨ ਐਂਡ ਟੈਕਨੀਕਲ ਇੰਟੈਲੀਜੈਂਸ ਦੇ ਥਰੂ ਫਾਈਨਲੀ ਅਸੀਂ ਇਹਨਾਂ ਦੇ ਮੇਨ ਅਕਿਊਜ਼ ਨੂੰ 5 ਤਰੀਕ ਨੂੰ ਨੈਬ ਕੀਤਾ ਇਹਦਾ ਨਾਮ ਹੈਗਾ ਜੀ ਗੁਰਦੇਵ ਸਿੰਘ ਉਰਫ ਗੈਰੀ ਇਹ ਤੇ ਇਹਦਾ ਇੱਕ ਨਾਲ ਹੈਗਾ ਹਰਦੇਵ ਸਿੰਘ ਉਰਫ ਸ਼ੇਰੀ ਇਹ ਦੋਵੇਂ ਫਿਰੋਜ਼ਪੁਰ ਜ਼ਿਲ੍ਹੇ ਦੇ ਵਾਸੀ ਨੇ ਇਹਨਾਂ ਦੀ ਜਦੋਂ ਇਹਨਾਂ ਨੂੰ ਕੁਐਸਚਨਿੰਗ ਕੀਤੀ ਗਈ ਇਹਨਾਂ ਨੂੰ ਇਸ ਇਨਸੀਡੈਂਟ ਬਾਰੇ ਅੱਗੇ ਫਰਦਰ ਕੁਐਸਚਨ ਕੀਤਾ ਗਿਆ ਤਾਂ ਸਾਨੂੰ ਪਤਾ ਲੱਗਿਆ ਵੀ ਇਹਨਾਂ ਨੇ ਇੱਕ ਜੋ ਹੈ ਗੈਂਗ ਟਾਈਪ ਬਣਾਇਆ ਹੋਇਆ ਗਰੁੱਪ ਇਹਨਾਂ ਦਾ ਕੰਮ ਹੀ ਇਹ ਹੈ ਵੀ ਜਿਵੇਂ ਗੱਡੀ ਚੋਰੀ ਕੀਤੀ ਜਾਂ ਇਸ ਟਾਈਪ ਦੀ ਕੋ ਸਨੇਚਿੰਗ ਕੀਤੀ ਉਸ ਗੱਡੀ ਨੂੰ ਇਹ ਵਾਰਦਾਤ ਜਿਵੇਂ ਇੱਕ ਦੋ ਵਾਰਦਾਤਾਂ ਲਈ ਵਰਤੇ ਇਹਨਾਂ ਨੇ ਫਿਰ ਇਹ ਗੱਡੀ ਖੁਰਦ-ਬੁਰਦ ਕਰ ਦਿੰਦੇ ਆ ਖੁਰਦ-ਬੁਰਦ ਕਰਨ ਦਾ ਤਰੀਕਾ ਵੀ ਅੱਗੇ ਇੱਕ ਸਕ੍ਰੈਪ ਚ ਜਿਹੜੀ ਹੈਗੇ ਗੱਡੀ ਨੂੰ ਜਿਵੇਂ ਕਟਿੰਗ ਵਗੈਰਾ ਕਰਕੇ ਸਕ੍ਰੈਪ ਚ ਵੇਚ ਦਿੰਦੇ ਆ ਤਾਂ ਇਸ ਵਿੱਚ ਅਸੀਂ ਫੂਲ ਪ੍ਰੂਫ ਇਨਵੈਸਟੀਗੇਸ਼ਨ ਕਰਨ ਲਈ ਪਹਿਲਾਂ ਇਹਨਾਂ ਨੂੰ ਅਰੈਸਟ ਕੀਤਾ ਫਿਰ ਇਹਨਾਂ ਦੇ ਦੋ ਤਿੰਨ ਸਾਥੀ ਨੇ ਜਿਨ੍ਹਾਂ ਦਾ ਇਹਨਾਂ ਨੇ ਨਾਮ ਲਿੱਤਾ ਹੈ ਉਹਨਾਂ ਨੂੰ ਵੀ ਸਾਡੀ ਟੀਮ ਅਰੈਸਟ ਕਰਨ ਲਈ ਲਗਾਤਾਰ ਲੱਗੀ ਹੋਈ ਹੈ ਤੇ ਜਲਦੀ ਤੋਂ ਜਲਦੀ ਉਹਨਾਂ ਨੂੰ ਵੀ ਕਰ ਲਾਂਗੇ ਉਹਨਾਂ ਦੇ ਮੈਂ ਨਾਮ ਤੁਹਾਨੂੰ ਦੱਸ ਦਿੰਨਾ ਇੱਕ ਹੈਗਾ ਬੋਬੀ ਪੁੱਤਰ ਹਜ਼ਾਰਾ ਸਿੰਘ ਵਾਸੀ ਤਰਨਤਾਰਨ ਦਾ ਇੱਕ ਜੋਰਾ ਸਿੰਘ ਪੁੱਤਰ ਜਗਦੀਸ਼ ਸਿੰਘ ਵਾਸੀ ਕਿਰਤਵਾਲ ਤਰਨਤਾਰਨ ਜ਼ਿਲ੍ਹਾ ਇਹਨਾਂ ਨੂੰ ਇਹ ਦੇ ਨਾਲ ਇਸ ਇਨਸੀਡੈਂਟ ਚ ਸ਼ਾਮਿਲ ਸੀ ਜੋ ਇਹਨਾਂ ਦੇ ਅਕੋਰਡਿੰਗ ਐਂਡ ਉਸ ਤੋਂ ਬਾਅਦ ਜਿਹੜੇ ਸਕ੍ਰੈਪਰ ਨੂੰ ਇਹਨਾਂ ਨੇ ਗੱਡੀਆਂ ਵੇਚੀਆਂ ਮਤਲਬ ਮੈਂ ਜਿਵੇਂ ਦੱਸਿਆ ਤੁਹਾਨੂੰ ਇਹ ਸਕ੍ਰੈਪ ਥਰੂ ਆਫ ਦਾ ਸਿਸਟਮ ਚਲਾਉਂਦੇ ਸੀਗੇ ਅਸੀਂ ਉਸ ਸਕ੍ਰੈਪਰ ਨੂੰ ਵੀ ਅਰੈਸਟ ਕੀਤਾ ਉਸ ਸਕ੍ਰੈਪਰ ਹੈਗੇ ਜਸਵਿੰਦਰ ਸਿੰਘ ਪੁੱਤਰ ਕਿਰਪਾਲ ਸਿੰਘ ਇਹ ਥਾਣਾ ਫਤਿਹਗੜ ਪੈਂਤੂਰ ਜ਼ਿਲ੍ਹਾ ਮੋਗਾ ਦਾ ਰਹਿਣ ਵਾਲਾ ਇੱਕ ਅਜੇ ਤਨੇਜਾ ਪੁੱਤਰ ਹਿੰਦ ਹਿੰਦਰਾ ਤਨੇਜਾ ਇਹ ਵਾਸੀ ਮੂਗਾ ਇਹ ਜਿਹੜੇ ਹੈਗੇ ਇਹ ਦੋਵੇਂ ਉਹ ਸਕ੍ਰੈਪਰ ਸੀ ਜਿੰਨਾ ਥਰੂ ਇਹ ਗੱਡੀ ਜਿਵੇਂ ਸੇਲ ਕਰਦੇ ਸੀ ਕੱਟ ਕੇ ਜਾਂ ਉਹਨੂੰ ਖੁਰਦ-ਬੁਰਦ ਕਰਦੇ ਸੀ ਫਿਲਹਾਲ ਇਸ ਚੋ ਰਿਕਵਰੀ ਹੋਈ ਹੈ ਸਾਨੂੰ ਮੁਕਦਮੇ ਚ ਇੱਕ ਸਕੋਡਾ ਗੱਡੀ ਜੋ ਇਹ ਰੀਸੈਂਟਲੀ ਇਹਨਾਂ ਨੇ ਸਟੈਚ ਕੀਤੀ ਸੀਗੀ ਇਹਨਾਂ ਤੋਂ ਚਾਰ ਮੋਟਰਸਾਈਕਲ ਕੋਲ ਇਹਨਾਂ ਤੋਂ ਸਾਨੂੰ ਰਿਕਵਰ ਹੋ ਚੁੱਕੇ ਨੇ ਬਾਕੀ ਫਰਦਰ ਇਨਵੈਸਟੀਗੇਸ਼ਨ ਜਾਰੀ ਹੈ ਤੇ ਅੱਗੇ ਹੋਰ ਰਿਕਵਰੀ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਸਰ ਮੀਨ ਸਨੇਚਰ ਕਿੰਨੇ ਫੜੇ ਗਏ ਨੇ ਤੇ ਜਿਹੜੇ ਉਹਨਾਂ ਦੇ ਅੱਗੇ ਸੀਗੇ ਸਕ੍ਰੈਪ ਵਾਲਾ ਜਾਂ ਹੋਰ ਕਿਹੜੇ ਕਿਹੜੇ ਐਸ ਟਾਈਮ ਤੱਕ ਦੋ ਸਨੇਚਰ ਫੜੇ ਗਏ ਨੇ ਦੋ ਸਕ੍ਰੈਪ ਵਾਲੇ ਅੱਗੇ ਜਿਹੜੇ ਗੱਡੀਆਂ ਨੂੰ ਸੇਲ ਇਹਨਾਂ ਦੇ ਹੈਲਪ ਕਰਦੇ ਸੀਗੇ ਹਾਂਜੀ ਸਰ ਇਹ ਵਾਰ ਤਾਂ ਮੰਨਣਾ ਹੀ ਨਹੀਂ ਹੁਣ ਤੱਕ ਕਿੰਨੀਆਂ ਵਾਰਦਾ ਕਰ ਚੁੱਕੇ ਨੇ ਕਾਰ ਇਹਨਾਂ ਨੇ ਸਾਡੇ ਕੋਲ ਤਿੰਨ ਚਾਰ ਵਾਰ ਦਰਤਾ ਮੰਨੀਆਂ ਵੀ ਅਸੀਂ ਕੀਤੀਆਂ ਇੱਕ ਤਾਂ ਅਸੀਂ ਤੁਹਾਨੂੰ ਦੱਸਿਆ ਵੀ ਅਸੀਂ ਸਕੋਡਾ ਗੱਡੀ ਜਿਹੜੀ ਹੈਗੀ ਰਿਕਵਰ ਕੀਤੀ ਹੈ i20 ਜਿਹੜੀ ਆਪਣੀ ਇੱਥੋਂ ਸਨੇਚ ਹੋਈ ਸੀ ਲੁਧਿਆਣੇੋਂ ਕਹਿੰਦੇ ਵੀ ਅਸੀਂ ਖੁਰਦ-ਬੁਰਦ ਕਰਤੀ ਉਹ ਤਾਂ ਆਪਾਂ ਨੂੰ ਪਤਾ ਹੀ ਹੈ ਇੱਕ ਵਾਰ ਦਾ ਥੋਰ ਮੰਨਦੇ ਆ ਇਹ ਇਹਨਾਂ ਨੇ ਗੱਡੀ ਸਨੇਚਿੰਗ ਦੀ ਤਾਂ ਫਿਰ ਅਸੀਂ ਸਾਰੇ ਇਹੀ ਟਰਾਈ ਕਰ ਰਹੇ ਆ ਵੀ ਵੱਧ ਤੋਂ ਵੱਧ ਜਿਹੜੀਆਂ ਗੱਡੀਆਂ ਉਹ ਵੀ ਹੋ ਗਈਆਂ ਮਤਲਬ ਇਹਨਾਂ ਨੇ ਖੁਰਦ-ਬੁਰਦ ਵੀ ਕਰਤੀਆਂ ਉਹਨਾਂ ਦੇ ਕੋਈ ਪਾਰਟਸ ਜੇ ਸਾਨੂੰ ਰਿਕਵਰ ਹੋਣ ਤਾਂ ਸਾਰਾ ਮਤਲਬ ਅਸੀਂ ਉਹ ਪੂਰੀ ਚੇਨ ਨੂੰ ਟਰਾਈ ਕਰ ਰਹੇ ਆਂ ਵੀ ਜਿਹੜੀ ਗੱਡੀ ਖੋਈ ਹੈ ਉਹਦੇ ਤੋਂ ਕੋਈ ਵਾਰਦਾਤ ਨੂੰ ਇਲਜ਼ਾਮ ਤੁਸੀਂ ਕਹਿੰਦੇ ਕੋਈ ਵਾਰਦਾਤ ਕਿਦਾਂ ਦੀਆਂ ਵਾਰਦਾਤਾਂ ਨੂੰ ਇਲਜ਼ਾਮ ਦਿੱਤੇ ਜਿਵੇਂ ਇਹਨਾਂ ਇਹਨਾਂ ਦੇ ਜੋ ਕੁਐਸਚਨਿੰਗ ਤੋਂ ਬਾਅਦ ਆਇਆ ਹੈ ਕਿ ਇਹ ਜਿਵੇਂ ਲੋਕਲ ਜਿਵੇਂ ਉੱਥੇ ਮੋਗਾ ਫਰੋਈਪੁਰ ਏਰੀਆ ਦੇ ਵਿੱਚ ਇੱਕ ਦੋ ਚੋਰੀ ਦੀ ਵਾਰਦਾਤਾਂ ਨੂੰ ਅਸੀਂ ਅੰਜਾਮ ਦਿੱਤਾ ਇਹਨਾਂ ਦੇ ਕਹਿੰਦੇ ਇਸੇ ਅਕੋਰਡਿੰਗ ਅਸੀਂ ਉਹਨਾਂ ਦੀ ਪੁਲਿਸ ਨੂੰ ਵੀ ਇਨਫੋਰਮ ਕੀਤਾ ਵੀ ਜੇ ਤੁਹਾਡੇ ਕੋਈ ਇਸਾ ਦੇ ਇਨਸੀਡੈਂਟ ਹੋਏ ਹੈ ਅਕੋਰਡਿੰਗਲੀ ਉਹ ਇੱਥੇ ਸਾਨੂੰ ਦੱਸੇ ਜਾਣ ਫਿਰ ਆਪਾਂ ਮਤਲਬ ਇੱਕ ਨਾ ਸਾਰਾ ਜਿਹੜਾ ਇੰਟਰ ਡਿਸਟ੍ਰਿਕਟ ਦਾ ਜਿਹੜਾ ਹੈਗਾ ਸਾਰਾ ਇਨਸੀਡੈਂਟਸ ਉਹ ਆਪਾਂ ਕਲੀਅਰ ਕਰ ਸਕੀ ਵੀ ਇਹ ਕਿਹੜੀ ਕਿਹੜੀ ਸ਼ਾਮਲ ਸੀ ਇਹ ਵਾਰਦਾਤ ਉਸ ਦਿਨ ਮੈਂ ਦੱਸਣਾ ਚਾਹੁੰਨਾ ਉਸ ਦਿਨ ਕੀ ਹੋਇਆ ਮੈਂ ਤੁਹਾਨੂੰ ਉਹੀ ਇਹਨਾਂ ਦਾ ਮੋਡਸ ਆਪਰੇਂਡੀ ਉਸ ਦਿਨੇ ਚਾਰੋਂ ਬੰਦੇ ਆਪਣੇ ਪਿੰਡਾਂ ਤੋਂ ਪਹਿਲਾਂ ਮੋਗਾ ਆਏ ਬਸ ਤੇ ਫਿਰ ਮੋਗੇ ਤੋਂ ਇਹ ਬੱਸ ਲੈ ਕੇ ਲੁਧਿਆਣੇ ਆਏ ਲੁਧਿਆਣੇ ਬੱਸ ਅੱਡੇ ਤੇ ਉਤਰੇ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਤਾਂ ਇਹ ਗੱਡੀ ਉਹ ਉੱਥੋਂ ਹੀ ਭਜਾ ਕੇ ਲੈ ਗਈ ਵਾਪਸ ਕੀ ਕਿਸੇ ਗੈਂਗ ਨਾਲ ਤਾਲੂਕਾ ਸੀ ਗੈਂਗ ਗੈਂਗ ਐਸਚ ਜੋਵੇਂ ਕੋਈ ਮੈਂ ਗੈਂਗਸਟਰ ਵਾਲੀ ਗੱਲ ਨਹੀਂ ਕਹੂੰਗਾ ਬਟ ਹਾਂਜੀ ਜਿਵੇਂ ਆਪਣਾ ਇੱਕ ਗਰੁੱਪ ਜਾਂ ਬਣਾਇਆ ਹੋਇਆ ਹੈ ਟਾਈਪ ਮਤਲਬ ਆਪਦੀ ਚਾਰ ਪੰਜ ਇਦਾਂ ਦੀ ਵਾਰਦਾਤਾਂ ਨੂੰ ਅੰਜਾਮ ਦੇਣ ਵਾਲਾ ਤਾਂ ਉਸ ਟਾਈਪ ਦਾ ਸੀ ਇਸ ਦਾ ਕੋਈ ਗੱਲ ਕਹੀ ਗਈ ਸੀ ਵੀ ਅਸਲਾ ਇਨਾ ਕੋਲੇ ਉਸ ਤਰ੍ਹਾਂ ਉਹ ਲਈ ਨਹੀਂ ਅਸਲੇ ਵਾਲੀ ਕੋਈ ਗੱਲ ਸਾਹਮਣੇ ਨਹੀਂ ਆਈ ਜੀ ਅਸਲਾ ਹਲੇ ਤੱਕ ਫਿਲਹਾਲ ਸਾਨੂੰ ਅਸਲੇ ਦੀ ਕੋਈ ਗੱਲ ਵੈਰੀਫਾਈ ਨਹੀਂ ਹੋਈ ਅਸੀਂ ਡਿਟੇਲ ਚ ਉਸ ਦਿਨ ਵੀ ਅਸਲੇ ਵਾਲੀ ਕੋਈ ਗੱਲ ਇਦਾਂ ਸਾਹਮਣੇ ਨਹੀਂ ਆਈ ਸੀਗੀ ਅਸਲੇ ਦਾ ਇਹਨਾਂ ਦਾ ਬਸ ਉਹੀ ਸੀਗਾ ਵੀ ਆ ਗੱਡੀ ਚ ਬਹਿ ਕੇ ਜਿਵੇਂ ਉਹਨਾਂ ਨੇ ਮਤਲਬ ਭਜਾ ਲਿਆ ਵੀ ਬੰਦਾ ਉਤਰੇ ਉਸ ਸੀਜ਼ਨ ਨੇ ਫਾਇਦਾ ਚੁੱਕ ਲਿਆ ਇੱਕ ਇੱਕ ਕਰਕੇ ਇੱਕ ਇੱਕ ਕਰਕੇ ਮੈਨੂੰ ਜੀ ਸਰ 스마트 ਸਿਟੀ ਕੈਮਰਾਸ ਲੱਗੇ ਹਾਂਜੀ ਇੰਨਾ ਲੰਬਾ ਸਮਾਂ ਲੱਗਿਆ ਗੱਡੀ ਤਾਂ ਹੱਥ ਲੱਗੀ ਨਹੀਂ ਮਤਲਬ ਉਹਦੇ ਵਿੱਚ ਕੋਈ ਪ੍ਰੂਫ ਨਹੀਂ ਮਿਲਿਆ ਹੈਗਾ ਜਾਂ ਨਹੀਂ ਗੱਡੀ ਹੱਥ ਨਹੀਂ ਲੱਗੀ ਮਤਲਬ ਜੀ ਸਰ ਉਹ ਜਿਹੜੀ ਗੱਡੀ ਜਿਹੜੀ ਗੱਡੀ ਖੋਈ ਆ ਦੇਖੋ ਮੈਂ ਤੁਹਾਨੂੰ ਜਿਵੇਂ ਕਿਹਾ ਇਹਨਾਂ ਬੰਦਿਆਂ ਨੂੰ ਟ੍ਰੇਸ ਕੀਤਾ ਗਿਆ ਉਹ ਹਿਊਮਨ ਤੇ ਟੈਕਨੀਕਲ ਇੰਟੈਲੀਜੈਂਸ ਨਾਲ ਹੀ ਕੀਤਾ ਗਿਆ ਕਿਉਂਕਿ ਇਹ ਦੂਜੇ ਜ਼ਿਲ੍ਹੇ ਤੋਂ ਸੀਗੇ ਸਾਡੀ ਟੀਮਾਂ ਲਗਾਤਾਰ ਉੱਥੇ ਜਾ ਕੇ ਅਸੀਂ ਕੈਮਰਾਸ ਥਰੂ ਇੱਕ ਲਿੰਕ ਬਣਾਇਆ ਸਾਰਾ ਫਿਰ ਉੱਥੇ ਜਾ ਕੇ ਦੇਖੋ ਹਿਊਮਨ ਇੰਟੈਲੀਜੈਂਸ ਵੀ ਯੂਜ਼ ਕਰਨੀ ਪੈਂਦੀ ਇੱਕ ਲੈਵਲ ਤੋਂ ਬਾਅਦ ਜਿਹੜੇ ਫਿਰੋਜ਼ਪੁਰ ਜੁਵਿੰਦੇ ਸੀਗੇ ਰਿਵਾਸੀ ਸੀਗੇ ਔਰ ਉਦੋਂ ਗੱਡੀ ਰਿਕਵਰ ਨਾ ਹੋਣ ਦਾ ਤੁਹਾਨੂੰ ਦੱਸਿਆ ਮੈਂ ਗੱਡੀ ਇਹਨਾਂ ਨੇ ਜਿਵੇਂ ਕੁਐਸਚਨਿੰਗ ਚ ਦੱਸਿਆ ਵੀ ਖੁਰਦ-ਬੁਰਦ ਕੀਤੀ ਹੈ ਗੱਡੀ ਦੇ ਜਿਹੜੇ ਪਾਰਟਸ ਐ ਅਸੀਂ ਉਹ ਟਰਾਈ ਕਰ ਰਹੇ ਹਾਂ ਵੀ ਜਿੰਨਾ ਹੱਦ ਤੱਕ ਸਾਨੂੰ ਰਿਕਵਰ ਹੋ ਸਕੇ ਅਸੀਂ ਕਰ ਲਈਏ ਕਿੱਥੋਂ ਬੜੇ ਕਿੱਥੋਂ ਗਏ ਨਹੀਂ ਹੋਣਗੇ ਕਿਹੜੀ ਜਗ੍ਹਾ ਤੋਂ ਬੜੇ ਗਏ ਨੇ ਲੁਧਿਆਣੇ ਤੋਂ ਜਾਂ ਉੱਥੋਂ ਹੀ ਜਾ ਕੇ ਫੜੇ ਗਏ ਇਹਦਾ ਇਹਦਾ ਮੇਨ ਚੋਰ ਹੀ ਤੋਂ ਲੁਧਿਆਣੇ ਦੇ ਕੈਪਚਰ ਕੀਤੇ ਆ ਇੱਥੇ ਹੀ ਫੜੇ ਆ ਜ ਉਮਾ ਬੁਮੂਗੇ ਤੋਂ ਖੜੇ ਸਰਿਕਾ ਕਿੰਨੇ ਬੰਦੇ ਦਾ ਗਰੁੱਪ ਹੈ ਟੋਟਲ ਇਹ ਹੁਣ ਤੱਕ ਦੇਖੋ ਜੀ ਮੈਂ ਦੱਸਿਆ ਤੁਹਾਨੂੰ ਦੋ ਦੋਸ਼ੀ ਸਨੇਚਿੰਗ ਵਾਲੇ ਅਸੀਂ ਕਾਬੂ ਕਰ ਲਏ ਦੋਨੋਂ ਅਸੀਂ ਨੋਮੀਨੇਟ ਕੀਤਾ ਹਲੇ ਉਹਨਾਂ ਨੂੰ ਅਰੈਸਟ ਕਰਨ ਲਈ ਸਾਡੀ ਟੀਮ ਲੱਗੀ ਹੋਈ ਹੈ ਜਿਹੜੇ ਸਕ੍ਰੈਪ ਵਾਲੇ ਨੇ ਉਹ ਦੋ ਅਰੈਸਟਡ ਨੇ ਇੱਕ ਨੋਮੀਨੇਟਡ ਇਹ ਨਸ਼ੇ ਦੇ ਆਦੀ ਜੋ ਲੱਗ ਰਿਹਾ ਵੀ ਹਾਂਜੀ ਥੋੜਾ ਬਹੁਤ ਨਸ਼ਾ ਵੀ ਕਰਦੇ ਹੀ ਹੈ ਔਰ ਮਤਲਬ ਹਲੇ ਤੱਕ ਨਸ਼ਾ ਵੇਚਣ ਵਾਲੀ ਕੋਈ ਗੱਲ ਨਹੀਂ ਸਾਹਮਣੇ ਨਸ਼ੇ ਦੇ ਆਦੀ ਨਾ ਮੋਟਰਸਾਈਕਲ ਵੀ ਇਹਨਾਂ ਨੇ ਚੋਰੀ ਸਨੇਚਿੰਗ